ਤੋਂ ਬਹੁਤ ਜ਼ਿਆਦਾ ਤੰਗ ਪਰੇਸ਼ਾਨ ਨੇ। ਹਾਂਜੀ, ਕੀ ਕਾਰਨ ਆ ਜੋ ਅੱਜ ਤੁਸੀਂ ਉਰੇ ਧਰਨਾ ਪ੍ਰਦਰਸ਼ਨ ਕਰ ਰਹੇ ਹੋ?
ਮੈਂ ਸਤਿਗੁਰ ਸਿੰਘ, ਬੀਕੇਯੂ ਸਿੱਧੂਪੁਰ ਜਨਰਲ ਸਕੱਤਰ, ਇਕਾਈ ਗੰਢੂਆਂ। ਬਾਈ ਜੀ, ਇੱਥੇ ਲਾਈਟ ਦੀ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈਗੀ। ਇੱਕ ਮਹੀਨੇ ਤੋਂ ਤਕਰੀਬਨ ਨਾ 24 ਘੰਟੇ ਵਾਲੀ ਸਪਲਾਈ ਚੱਲ ਰਹੀ ਹੈਗੀ, ਨਾ ਹੀ ਖੇਤਾਂ ਵਾਲੀ ਸਪਲਾਈ ਚੱਲ ਰਹੀ ਹੈਗੀ। ਖੇਤਾਂ ਵਾਲੀ ਸਪਲਾਈ ਸਿਰਫ 4 ਘੰਟੇ ਆਉਂਦੀ ਹੈ ਕੱਟ ਲਾ ਲਾ ਕੇ। ਪਿੰਡ ਵਾਲੀ ਸਪਲਾਈ ਦਾ ਬਹੁਤ ਬੁਰਾ ਹਾਲ ਹੈਗਾ। ਕੈਟਾਗਰੀ 24 ਘੰਟੇ ਵੀ ਨਹੀਂ ਚੱਲ ਰਹੀ, ਸ਼ਹਿਰੀ ਵੀ ਨਹੀਂ ਚੱਲ ਰਹੀ, ਕੋਈ ਨਹੀਂ ਚੱਲ ਰਹੀਆਂ। ਇੱਕ ਦਿਨ ਅਸੀਂ ਉਰੇ ਪਹਿਲਾਂ ਵੀ ਧਰਨਾ ਲਗਾਇਆ ਸੀ ਇਸ ਸੰਬੰਧ ਦੇ ਵਿੱਚ। ਉਹਦੇ ਇਹਨਾਂ ਦੇ ਉੱਚ ਅਧਿਕਾਰੀ ਆਏ ਸੀ, ਐਸਈ ਪਟਿਆਲਾ ਆਏ ਸੀ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਸੀ ਵੀ ਅਸੀਂ ਇਸ ਪ੍ਰੋਬਲਮ ਨੂੰ ਕੁਛ ਹੀ ਦਿਨਾਂ 'ਚ ਸੋਲਵ ਕਰ ਦਾਂਗੇ। ਉਹ ਧਰਨਾ ਲੱਗਣ ਤੋਂ ਬਾਅਦ 3-4 ਦਿਨ ਸਾਡੀ ਸਪਲਾਈ ਸਹੀ ਚੱਲਦੀ ਰਹੀ। 3-4 ਦਿਨ ਚੱਲਣ ਤੋਂ ਬਾਅਦ ਹੁਣ ਇਹ ਕਦੇ ਸਾਨੂੰ ਕਹਿੰਦੇ ਨੇ ਗ੍ਰਿਡ ਦੇ ਵਿੱਚੋਂ ਓਵਰਲੋਡਿੰਗ ਹੋ ਰਹੀ ਹੈਗੀ, ਕਦੇ ਕਹਿੰਦੇ ਨੇ ਕੁਛ ਹੋ ਰਿਹਾ ਹੈਗਾ, ਪਰ ਸਾਡੇ ਗ੍ਰਿਡ ਦੇ ਉੱਪਰ ਓਵਰਲੋਡ ਕਰਨ ਦੇ ਵਿੱਚ ਮਹਿਕਮੇ ਦਾ ਪੂਰਾ ਪੂਰਾ ਯੋਗਦਾਨ ਹੈਗਾ, ਬਿਜਲੀ ਬੋਰਡ ਦਾ। ਸਾਡੇ ਗ੍ਰਿਡ ਦੀ ਗੰਢੂਆਂ ਦੀ ਸਪਲਾਈ ਲਹਿਰਾ ਸ਼ਹਿਰੀ ਤੱਕ ਜਾ ਰਹੀ ਹੈਗੀ, ਲਹਿਰਾ ਰੋਡ ਤੱਕ ਜਾ ਰਹੀ ਹੈਗੀ, ਜਦੋਂ ਕਿ ਇੰਨੀ ਦੂਰ ਇੱਥੇ 20 ਕੇਵੀ ਦਾ ਟਰਾਂਸਫਾਰਮਰ ਹੈਗਾ, ਮਸ਼ੀਨ ਹੈਗੀ ਜਿਹੜੀ, ਇੰਨੀ ਦੂਰ ਕੋਈ ਉਹ ਨਹੀਂ ਬਣਦਾ। ਉਹਨੂੰ ਚੱਕ ਕੇ ਉਹ ਫੀਡਰਾਂ ਨੂੰ ਜਿਹੜੇ ਨੇੜੇ ਪੈਂਦੇ ਗ੍ਰਿਡ ਨੇ, ਜਿਵੇਂ ਛਾਜਲੀ ਤੇ ਪਾਇਆ ਜਾਵੇ, ਲਹਿਰਾ ਰੋਡ ਨੂੰ ਲਹਿਰੇ 'ਤੇ ਪਾਇਆ ਜਾਵੇ, ਇਧਰੋਂ ਕਣਕਵਾਲ ਤੇ ਪਾਇਆ ਜਾਵੇ, ਤਾਂ ਕਿ ਇਹਨੂੰ ਅੰਡਰਲੋਡ ਕੀਤਾ ਜਾ ਸਕੇ। ਪੀਸੀ ਕੱਟ ਉਰੇ ਇੱਕ ਟਰਾਂਸਫਾਰਮ ਹੋਣ ਦੇ ਬਾਵਜੂਦ ਵੀ ਪੀਸੀ ਕੱਟ ਆ ਜਾਂਦੇ ਨੇ। ਪੀਸੀ ਕੱਟ ਇੱਕ ਟਰਾਂਸਫਾਰਮਰ ਤੇ ਨਹੀਂ ਆ ਸਕਦੇ। ਅਸੀਂ ਉਹ ਵੀ ਬੇਨਤੀ ਕੀਤੀ ਸੀ, ਪਰੰਤੂ ਸਾਡੀ ਕੋਈ ਨਹੀਂ ਮੰਨੀ ਗਈ। ਹੁਣ ਸਵੇਰ ਤੋਂ ਲੈ ਕੇ ਕੋਈ ਅਫਸਰ ਉਰੇ ਨਹੀਂ ਆਇਆ। ਮਜਬੂਰਨ ਸਾਨੂੰ ਇਹ ਗ੍ਰਿਡ ਬੰਦ ਕਰਵਾਉਣਾ ਪਊਗਾ।
ਹੁਣ ਕਿਹੜੇ ਕਿਹੜੇ ਜਥੇਬੰਦੀਆਂ ਦੇ ਸਹਿਯੋਗ ਨਾਲ ਧਰਨਾ ਚੱਲ ਰਿਹਾ ਜੀ?
ਇੱਥੇ ਦੋ ਜਥੇਬੰਦੀਆਂ, ਬੀਕੇਯੂ ਸਿੱਧੂਪੁਰ ਅਤੇ ਬੀਕੇਯੂ ਉਗਰਾਹਾਂ, ਦੋਨਾਂ ਨੇ ਸਾਂਝੇ ਤੌਰ ਤੇ ਇਹ ਮੋਰਚਾ ਲਾਇਆ ਹੋਇਆ ਹੈਗਾ।
ਹੁਣ ਮੇਨ ਮੁੱਖ ਮੰਗ ਕੀ ਹੈ ਜੀ ਆਪਣੀ?
ਮੇਨ ਮੁੱਖ ਮੰਗ ਸਾਡੀ ਖੇਤਾਂ ਵਾਲੀ ਸਪਲਾਈ ਆ ਜੋ, ਉਹ ਸਾਨੂੰ ਬਣਦੀ ਪੂਰੀ ਦਿੱਤੀ ਜਾਵੇ, 8 ਘੰਟੇ ਦਿੱਤੀ ਜਾਵੇ, ਤੇ ਸਾਡੇ ਜੋ ਪਿੰਡਾਂ ਵਾਲੇ ਫੀਡਰ ਨੇ, ਸ਼ਹਿਰੀ ਕੈਟਾਗਰੀ ਯੂਪੀਐਸ ਜਿੰਨੇ ਵੀ ਚੱਲਦੇ ਨੇ 24 ਘੰਟੇ ਵਾਲੇ, ਉਹ ਸਾਡੇ ਪੂਰੇ ਕੋਈ ਪ੍ਰੋਪਰ ਚੱਲਣ, ਕੱਟ ਨਾ ਲੱਗੇ।
ਤੇ ਹੁਣ ਕਿੰਨੀ ਆ ਰਹੀ ਲਾਈਟ ਪਿੰਡਾਂ ਦੇ ਵਿੱਚ ਤੇ ਖੇਤਾਂ 'ਚ?
ਹੁਣ ਤਾਂ ਖੇਤਾਂ ਦੇ ਵਿੱਚ 4 ਘੰਟੇ ਜੀ, ਤੇ ਰਾਤ ਅਸੀਂ 2:30 ਵਜੇ ਤੱਕ ਉਰੇ ਬੈਠੇ ਰਹੇ। ਇਹ ਕਹਿੰਦੇ ਸੀ, ਇਹਨਾਂ ਦੇ ਐਸਈ ਨੇ ਮੇਰੇ ਨਾਲ ਗੱਲ ਕਰੀ, ਉਹ ਕਹਿੰਦਾ ਵੀ 8 ਘੰਟੇ ਪੂਰੀ ਚੱਲੂਗੀ। ਇਹਨਾਂ ਦਾ ਮੁਲਾਜ਼ਮ ਸਾਨੂੰ ਕਹਿ ਰਿਹਾ ਸੀ 4 ਘੰਟੇ ਹੀ ਛੱਡੂੰਗਾ ਮੈਂ। ਫਿਰ ਵੀ ਇਹਨਾਂ ਨੇ ਬੈਠਣ ਦੇ, ਰਾਤ 2:30 ਵਜੇ ਸਾਡੇ ਬੈਠਣ ਦੇ ਬਾਵਜੂਦ ਵੀ 6 ਘੰਟੇ, 7 ਘੰਟੇ ਬਿਜਲੀ ਚੱਲੀ। ਤੇ ਉਸ ਤੋਂ ਬਾਅਦ ਬੁਰਾ ਹਾਲ ਤਾਂ ਖੇਤਾਂ ਵਾਲੀ ਦਾ ਤਾਂ ਹੈਗੀ ਹੈਗਾ, 24 ਘੰਟੇ ਪਿੰਡ ਵਾਲੀ ਬਿਲਕੁਲ ਨਹੀਂ ਆ ਰਹੀ ਹੈਗੀ।
ਅੱਛਾ ਜੀ, ਹੋਰ ਕੋਈ ਬੋਲੂ?
ਫ੍ਰੀ ਜ਼ਮੀਨ ਦੇ ਰੱਖੀ ਹੈ, ਫ੍ਰੀ ਸਾਰਾ ਕੁਝ ਦੇ ਰੱਖਿਆ ਸਰਕਾਰ ਨੇ।
ਹੋਰ।
ਜੇ
ਬੱਲੇ ਬੱਲੇ ਪਾਣੀ।
ਹਾਂਜੀ ਪ੍ਰਧਾਨ ਜੀ, ਅੱਜ ਗੰਡੂਆਂ ਗ੍ਰਿਡ ਦੇ ਵਿੱਚ ਧਰਨਾ ਦੇ ਰਹੇ ਹੋ ਤੁਸੀਂ, ਕੀ ਕਾਰਨ ਹੋ ਗਿਆ ਜੀ ਅੱਜ ਧਰਨੇ ਦਾ?
ਮੈਂ ਸੁਖਪਾਲ ਸਿੰਘ ਮਾਣਕ, ਬਲਾਕ ਪ੍ਰੈਸ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ। ਅੱਜ ਅਸੀਂ ਗੰਡੂਆਂ ਪਿੰਡ ਦੇ ਵਿੱਚ ਧਰਨਾ ਜਿਹੜਾ ਵੱਖ-ਵੱਖ ਪਿੰਡਾਂ ਵੱਲੋਂ ਦਿੱਤਾ ਗਿਆ, ਜਿਹਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਕਿਸਾਨ, ਸਾਡੀਆਂ ਔਰਤ ਭੈਣਾਂ, ਕਿਉਂਕਿ ਇਸ ਗ੍ਰਿਡ ਦੇ ਵਿੱਚ ਕਾਫੀ ਲੰਬੇ ਸਮੇਂ ਤੋਂ ਮਤਲਬ ਜਿਹੜੀ ਉਹ ਦਿੱਕਤ ਆ ਰਹੀ ਹੈ, ਕਿਉਂਕਿ ਪੈਡੀ ਸੀਜ਼ਨ ਤੋਂ ਪਹਿਲਾਂ ਨਾ ਇਹ ਗ੍ਰਿਡ ਦੀ ਰਿਪੇਅਰ ਹੋ ਰਹੀ ਹੈ, ਨਾ ਰਿਪੇਅਰ ਹੋ ਰਹੀ ਹੈ, ਨਾ ਇੱਥੇ ਲੋੜੀ ਦੀਆਂ ਜਿਹੜੀਆਂ ਮਸ਼ੀਨਾਂ ਦੀ ਲੋੜ ਤੀ ਔਰ ਉਹ ਵੀ ਨਹੀਂ ਧਰੇ ਉਰੇ। ਇਸ ਗ੍ਰਿਡ ਦੇ ਵਿੱਚ ਲੋਡ ਆ ਜਿਹੜਾ ਬਹੁਤ ਪਿੰਡਾਂ ਦਾ ਹੈ। ਇਸ ਕਰਕੇ ਜਿਹੜੀ ਇਹ ਮਸ਼ੀਨ ਹੈ, ਇਹ 20 MVA ਦੀ ਮਸ਼ੀਨ ਹੈ, ਜਦ ਕਿ ਮੰਗ ਹੈ ਇੱਥੇ ਲੋਕਾਂ ਦੀ ਵੀ ਇੱਥੇ ਇੱਕ ਹੋਰ ਮਸ਼ੀਨ 20 MVA ਦੀ ਧਰੀ ਜਾਵੇ ਤਾਂ ਕਿ ਜਿਹੜਾ ਇਹ ਗ੍ਰਿਡ ਹੈ ਇਹ ਅੰਡਰਲੋਡ ਹੋ ਸਕੇ। ਇਹ ਜਿਹੜਾ ਗੰਡੂਆਂ ਦਾ ਗ੍ਰਿਡ ਹੈ, ਇਹ ਓਵਰਲੋਡ ਹੋ ਚੁੱਕਿਆ ਪੂਰੀ ਤਰ੍ਹਾਂ ਤੇ ਕਿਸਾਨਾਂ ਦੀ ਜੀਰੀ ਹੈ ਜਿਹੜੀ ਸੁੱਕ ਰਹੀ ਹੈ, ਤਰੇੜਾਂ ਆ ਗਈਆਂ ਜੀਰੀ ਦੇ ਵਿੱਚ, ਕਿਉਂਕਿ ਇਹਨੂੰ 8-9 ਪਿੰਡਾਂ ਦਾ ਏਰੀਆ ਜਿਹੜਾ ਪੈਂਦਾ ਹੈ। ਇਸ ਕਰਕੇ ਅੱਜ ਅਸੀਂ ਪ੍ਰਸ਼ਾਸਨ ਨੂੰ ਇਹ ਸੰਕੇਤਕ ਧਰਨਾ ਜਿਹੜਾ ਉਹ ਦੇ ਰਹੇ ਹਾਂ। ਜਿੰਨਾ ਚਿਰ ਪ੍ਰਸ਼ਾਸਨ ਮਤਲਬ ਇਹ ਵਿਸ਼ਵਾਸ ਨਹੀਂ ਦਿਵਾਉਂਦਾ ਕਿ ਇੱਕ ਹੋਰ 20 MVA ਦੀ ਮਸ਼ੀਨ ਅਸੀਂ ਧਰਾਂਗੇ, ਓਨਾ ਚਿਰ ਇਹ ਧਰਨਾ ਜਿਹੜਾ ਜਾਰੀ ਰਹੂਗਾ। ਜੇ ਪ੍ਰਸ਼ਾਸਨ ਨੇ ਸਾਡੀ ਗੱਲ ਵੱਲ ਨਾ ਗੌਰ ਕੀਤੀ ਤਾਂ ਅਸੀਂ ਆਉਣ ਵਾਲੇ ਸਮੇਂ 'ਚ ਐਕਸ਼ਨ ਤੇ ਐਸਈ ਦੇ ਦਫ਼ਤਰ ਘੇਰਨ ਤੋਂ ਵੀ ਗੁਰੇਜ਼ ਨਹੀਂ ਕਰਾਂਗੇ।
ਜੋ ਮਾਨ ਸਰਕਾਰ ਦੇ ਵਾਅਦੇ ਸੀਗੇ ਵੀ ਅਸੀਂ 8 ਘੰਟੇ ਲਾਈਟ ਦੇਵਾਂਗੇ ਜੀ, ਬਾਕੀ ਤੁਸੀਂ ਹੁਣ ਪਤਾ ਲੱਗਿਆ ਪਿੰਡਾਂ ਦੇ ਵਿੱਚ ਵੀ ਨਹੀਂ ਜਾ ਰਹੀ, ਕੀ ਕਹੋਗੇ ਜੀ ਇਹਨਾਂ ਵਾਅਦਿਆਂ ਦਾ ਕੀ ਬਣਿਆ?
ਜੋ ਪੰਜਾਬ ਸਰਕਾਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਾਅਵੇ ਹਵਾ 'ਚ, ਵੈਸੇ ਤਾਂ ਦਾਅਵੇ ਹਰ ਸਰਕਾਰਾਂ ਇੱਥੇ ਕਰਦੀਆਂ ਰਹੀਆਂ ਨੇ, ਪੰਜਾਬ ਨੂੰ ਲੁੱਟਣ ਵਾਲੇ ਵੀ ਇੱਥੇ ਦਾਅਵੇ ਕਰਦੇ ਰਹੇ ਨੇ। ਤੇ ਚੋਣਾਂ ਤੋਂ ਪਹਿਲਾਂ ਵੀ ਭਗਵੰਤ ਮਾਨ ਨੇ ਕਿਹਾ ਤੇ ਵੀ ਅਸੀਂ ਬਿਜਲੀ ਹੈ ਜਿਹੜੀ ਉਹ ਸਰਪਲੱਸ ਕਰ ਦਾਂਗੇ, ਪਰ ਅੱਜ ਪੂਰੇ ਵੱਡੇ ਪੱਧਰ ਤੇ ਬਹੁਤ ਸਾਰੇ ਪਿੰਡਾਂ ਦੇ ਵਿੱਚ ਬਿਜਲੀ ਦੀ ਦਿੱਕਤ ਹੈ ਜਿਹੜੀ ਆਹ 15-20 ਦਿਨਾਂ ਤੋਂ ਵੱਡੇ ਪੱਧਰ ਤੇ ਆ ਰਹੀ ਹੈ ਬਿਜਲੀ ਦੀ ਦਿੱਕਤ। ਇਸ ਕਰਕੇ ਪਾਣੀ ਦੇ ਬੁਲਬੁਲੇ ਨੇ ਜਿਹੜੇ, ਇਹ ਦਾਅਵੇ ਨੇ, ਇਹ ਸਰਕਾਰਾਂ ਦੇ ਹਵਾ ਵਿੱਚ ਹੀ ਤੀਰ ਹੁੰਦੇ ਨੇ, ਪਰ ਹਕੀਕਤ ਦੇ ਵਿੱਚ ਕੁਝ ਵੀ ਨਹੀਂ ਹੁੰਦਾ ਇਹ।
ਯਾਨੀ ਅੱਜ ਦਾ ਸੰਕੇਤਕ ਧਰਨਾ, ਇਸ ਤੋਂ ਬਾਅਦ ਕੋਈ ਤਿੱਖਾ ਸੰਘਰਸ਼ ਉਲੀਕੋਗੇ ਤੁਸੀਂ?
ਅਸੀਂ ਮਤਲਬ ਅੱਜ ਧਰਨਾ ਦਿੱਤਾ ਸੀ ਤੇ ਆਉਣ ਵਾਲੇ ਸਮੇਂ 'ਚ ਜੇ ਸਰਕਾਰ ਨੇ ਕੋਈ ਨਾ ਗੱਲਬਾਤ ਕੀਤੀ ਸਾਡੇ ਨਾਲ ਜਾਂ ਕੋਈ ਵਿਸ਼ਵਾਸ ਨਾ ਦਿਵਾਇਆ ਵੀ 20 MVA ਦੀ ਮਸ਼ੀਨ ਹੈ ਜਿਹੜੀ ਉਹ ਧਰਾਂਗੇ, ਤਾਂ ਕਲੀਅਰ ਹੀ ਮੰਗ ਹੈ ਸਾਡੀ ਕਿ 20 MVA ਦੀ ਮਸ਼ੀਨ ਹੈ ਜਿਹੜੀ ਉਹ ਧਰੀ ਜਾਵੇ, ਉਹ ਤੋਂ ਬਿਨਾਂ ਹੱਲ ਏ ਕੋਈ ਨਹੀਂ ਇਸ ਗ੍ਰਿਡ ਦਾ। ਜੇਕਰ ਪ੍ਰਸ਼ਾਸਨ ਨੇ ਨਾ ਗੌਰ ਕੀਤੀ ਤਾਂ ਆਉਣ ਵਾਲੇ ਦਿਨਾਂ 'ਚ ਅਸੀਂ ਮੀਟਿੰਗ ਲਾ ਕੇ ਐਕਸੀਅਨ ਦਾ ਦਫ਼ਤਰ ਘੇਰੀਏ, ਚਾਹੇ ਐਸਈ ਦੇ ਦਫ਼ਤਰ ਬੈਠੀਏ, ਪਰ ਇਹ ਮਸ਼ੀਨ ਲਾਉਣ ਤੱਕ ਧਰਨਾ ਜਿਹੜਾ ਉਹ ਜਾਰੀ ਰਹੂਗਾ।
ਮਸ਼ੀਨ ਪਈ ਬਦਲੀ ਜਾਵੇ, ਵੱਡੀ ਚਾਹੀਦੀ। ਹਾਂ, ਵੀ ਰਾਤ ਨੂੰ ਲਾਈਟ ਨਹੀਂ ਆਉਂਦੀ, ਮਸ਼ੀਨ ਪਈ ਬਦਲੀ ਜਾਵੇ, ਵੱਡੀ ਚਾਹੀਦੀ। ਹਾਂ, ਵੀ ਰਾਤ ਨੂੰ ਲਾਈਟ ਨਹੀਂ ਆਉਂਦੀ 20 ਦਿਨਾਂ ਦੀ।
ਕਿੰਨੇ ਦਿਨ ਹੋ ਗਏ ਲਾਈਟ?
ਹਾਂ, ਵੀ 24 ਘੰਟੇ ਵਾਲੀ ਖੇਤਾਂ ਵਾਲੀ।
ਤੁਸੀਂ ਦੇਖ ਰਹੇ ਹੋ ਸਿੱਧੀਆਂ ਤਸਵੀਰਾਂ ਪਿੰਡ ਗੰਢੂਆਂ ਤੋਂ, ਗੰਢੂਆਂ ਗ੍ਰਿਡ ਤੋਂ ਸਿੱਧੀਆਂ ਤਸਵੀਰ ਦਿਖਾ ਰਹੇ ਹਾਂਗੇ, ਜੋ ਕਿ ਉਰੇ ਦੋ ਕਿਸਾਨ ਜਥੇਬੰਦੀਆਂ ਵੱਲੋਂ ਪੱਕੇ ਤੌਰ ਤੇ ਉਰੇ ਧਰਨਾ ਲਗਾਇਆ ਗਿਆ ਤੇ ਬੀਬੀਆਂ ਸਾਡੇ ਨਾਲ ਮੌਜੂਦ ਨੇ, ਇਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਅੱਜ ਦਾ ਧਰਨਾ ਕਿਉਂ ਤੇ ਕਿੰਨੇ ਸਮੇਂ ਦੇ ਲਈ ਲਗਾਇਆ ਗਿਆ ਬੀਬੀ ਜੀ?
ਆਪਾਂ ਨੇ ਜ਼ਮੀਨ ਦੇ ਕੇ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਾਣੀ ਸਾਡੇ ਲਵੇ ਲਵੇ ਪਿੰਡਾਂ 'ਚ ਬਹੁਤ ਜ਼ਿਆਦਾ, ਅਸੀਂ ਇਹ ਪਿੰਡ ਨਾਲ ਗ੍ਰਿਡ ਨਾਲ ਜੁੜੇ ਹੋਏ ਹਾਂ। 3-4 ਦਿਨ ਹੋ ਗਏ, 5 ਦਿਨ ਸਾਡੇ ਲਾਈਟ ਨਹੀਂ ਆਉਂਦੀ। ਬੱਚਿਆਂ ਦਾ, ਡੰਗਰਾਂ ਦਾ, ਪਾਣੀ ਦਾ ਬਹੁਤ ਬੁਰਾ ਹਾਲ ਹੋ ਰਿਹਾ। ਜਿਹੜੇ ਖੇਤੀਆਂ 'ਚ ਵੀਰ ਕੰਮ ਕਰ ਰਹੇ ਨੇ, ਉਹਨਾਂ ਨੂੰ ਵੀ ਸੰਘਰਸ਼ ਆਇਆ ਪਿਆ। ਅਸੀਂ ਤਾਂ ਇਹ ਕਹਿੰਦੇ ਵੀ ਅੱਜ ਤਾਂ ਇੰਨੇ ਕੁ ਬੰਦੇ ਆ ਧਰਨੇ 'ਚ, ਐਦੂੰ ਵੱਡਾ ਧਰਨਾ ਲੱਗੂਗਾ। ਵੀ ਸਾਨੂੰ ਕਹਿੰਦੇ ਵੀ ਛੋਟੀ ਆ ਮਸ਼ੀਨ, ਵੱਡੀ ਧਰ ਲਓ। ਸਾਡੀ ਤਾਂ ਇਹੀ ਮੰਗ ਆ, ਹੋਰ ਕੁਝ ਨਹੀਂ ਕਹਿੰਦੇ ਅਸੀਂ ਤਾਂ। ਜਿਹੜਾ ਕੁਝ ਬਣ ਗਿਆ ਵੋਟਾਂ 'ਚ ਬਣ ਗਿਆ, ਅਸੀਂ ਵੋਟਾਂ ਤੱਕ ਵੀ ਨਹੀਂ ਜਾਂਦੇ। ਵੀ ਸਾਡਾ ਤਾਂ ਆਹ ਹੱਲ ਹੋਣਾ ਚਾਹੀਦਾ, ਜਿਹੜੀ ਉਰੇ ਛੋਟੀ ਮਸ਼ੀਨ ਕਹਿੰਦੇ ਨੇ ਵੀ ਉਹ ਵੱਡੀ ਹੋਣੀ ਚਾਹੀਦੀ ਆ। ਅੱਜ ਧਰਦੇ ਨੇ ਕਿ ਕੱਲ੍ਹ ਨੂੰ ਧਰਦੇ ਨੇ, ਇਹ ਸਾਨੂੰ ਦੱਸਿਆ ਜਾਵੇ, ਫਿਰ ਧਰਨਾ ਚੱਕਿਆ ਜਾਊਗਾ। ਜੇ ਨਹੀਂ ਇਹਨਾਂ ਨੇ ਮਸ਼ੀਨ ਦਾ ਇਹ ਘਾਲਾ ਮਾਲਾ ਕਰਨਾ ਹੈ, ਫਿਰ ਐਦੂੰ ਵੀ ਵੱਡਾ ਸੰਘਰਸ਼, ਐ ਨਹੀਂ ਪਤਾ ਉਰੋਂ ਤੇ ਲਾ ਕੇ ਗੰਢੂਆਂ ਤਾਈਂ ਰਾਹ ਬੰਦ ਹੋ ਜੇ। ਇਹ ਤਾਂ ਸਾਡੀਆਂ ਕਈ ਮੰਗਾਂ ਤੀਆਂ ਉਰੇ ਤਾਂ। ਹੁਣ ਤਾਂ ਗ੍ਰਿਡ ਕਰਕੇ ਹੋ ਗਿਆ ਵੀ ਲਾਈਟ ਨਹੀਂ ਛੱਡਦੇ। ਇੱਥੇ ਚੀਮਾ ਸਾਹਿਬ ਆਇਆ ਸੀ ਵੋਟਾਂ ਲੈਣ, ਅਸੀਂ ਉਹਨੂੰ ਇਹ ਕਿਹਾ ਸੀ ਵੀ ਸਕੂਲ ਨੂੰ ਇੱਥੋਂ ਲਾ ਕੇ, ਪਿੰਡ ਤੋਂ ਲਾ ਕੇ ਪੱਕੀ ਸੜਕ ਹੋਣੀ ਚਾਹੀਦੀ ਹੈ ਬੱਚਿਆਂ ਨੂੰ। ਹੁਣ ਜਿਹੜੇ ਗਰੀਬਾਂ ਦੇ ਸਾਈਕਲਾਂ ਤੇ ਜਾਂਦੇ ਨੇ, ਪੈਰਾਂ ਤੇ ਜਾਂਦੇ ਨੇ, ਉਹ ਦੇਖੋ ਇਹੋ ਜਿਹੀ ਧੁੱਪ ਦੇ ਵਿੱਚ ਜਦੋਂ ਛੁੱਟੀ ਹੋ ਜਾਂਦੀ ਆ, ਉਹ ਪੈਰ ਮਚਾਉਂਦੇ ਘਰੇ ਜਾਂਦੇ ਨੇ।
ਹਾਂਜੀ।
ਇਹ ਦਿਖਦਾ ਨਹੀਂ ਸਰਕਾਰਾਂ ਨੂੰ, ਗਰੀਬਾਂ ਕੰਨੀ ਜਮੀ ਨਹੀਂ ਦੇਖਦੇ ਹੈਗੇ। ਅਸੀਂ ਅੱਕ ਕੇ ਧਰਨਾ ਲਾਉਂਦੇ ਹਾਂ, ਨਹੀਂ ਸਾਨੂੰ ਚਾਅ ਨਹੀਂ ਹੈਗਾ ਧਰਨੇ ਲਾਉਣ ਦਾ। ਫਿਰ ਸਾਨੂੰ ਕਹਿੰਦੇ ਨੇ ਧਰਨੇ ਵਾਲੇ ਵਿਹਲੇ ਨੇ, ਵਿਹਲੇ ਆਪੀਆਂ। ਜਦੋਂ ਭਾਈ ਹੁਣ ਦੇਖ ਲਾਈਟ ਨੂੰ ਰਾਤ ਨੂੰ 8-8 ਘੰਟੇ ਕਦੇ ਸੁਣਿਆ ਕੱਟ ਲਾਇਆ? ਜਦੋਂ ਕੱਟ ਹੋ ਗਿਆ, ਪਿੱਛੋਂ ਹੋ ਗਿਆ, ਵੀ ਛੱਡੋ ਤਾਂ ਸਹੀ ਲਾਈਟ, ਕਿਉਂ ਜਾਨ ਲੈਣੀ ਕਰਕੇ ਆ ਲੋਕਾਂ ਦੀ। ਇੱਕ ਤਾਂ ਜੀਰੀ ਨੇ ਤਪਾ ਰੱਖਿਆ, ਜੀਰੀ 'ਚ ਪਾਣੀ ਨਹੀਂ ਖੜਦਾ। ਕਹਿੰਦਾ ਸੀ ਨਾ ਭਗਵੰਤ ਮਾਨ ਵੀ 24 ਘੰਟਿਆਂ ਦੀ ਲਾਈਟ ਹੈ, 8 ਘੰਟਿਆਂ ਦੀ ਲਾਈਟ ਆ, ਇਹ ਤਾਂ 4 ਘੰਟੇ ਵੀ ਨਹੀਂ ਛੱਡਦਾ। ਹੁਣ ਅਸੀਂ ਜਾਈਏ ਕਿੱਥੇ ਜਾਈਏ? ਹੱਥ ਬੰਨ੍ਹ ਕੇ ਬੇਨਤੀ ਆ ਸਰਕਾਰਾਂ ਨੂੰ, ਸਾਨੂੰ ਨਾ ਬਦੀਨ ਕਰੋ। ਅਸੀਂ ਅੱਕੇ ਪਏ ਆਂ, ਕਿਸੇ ਨੂੰ ਇੱਕ ਨੱਦੇ ਨੂੰ ਲੈ ਕੇ ਮਰ ਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦੁਬਾਰੇ ਲਾਵਾਂਗੇ।
ਇੱਕ।